ਗੁਰੂ ਘਰ ਦੇ ਵਿੱਚ 35 ਅੱਖਰਾਂ ਦੇ ਲਿਖੇ ਹੋਏ ਨੇ, ਊੜਾ, ਐੜਾ, ਈੜੀ, ਤਾਂ ਸਾਰੇ ਹੀ ਅੱਖਰਾਂ ਦੇ ਨਾਲ ਬਕਾਇਦਾ ਜੋੜਿਆ ਗਿਆ ਵਾ। ਜਿਵੇਂ ਊੜਾ ਊਧਮ ਸਿੰਘ, ਤਾਂ ਆੜੇ ਦੇ ਨਾਲ ਅੱਲਾ ਯਾਰ ਖਾਂ ਯੋਗੀ, ਈੜੀ ਦੇ ਨਾਲ ਇਸਤਰੀ। ਬੜਾ ਵਧੀਆ ਉਪਰਾਲਾ ਕੀਤਾ ਗਿਆ ਇੱਥੋਂ ਦੇ ਜਿਹੜੇ ਸੇਵਾਦਾਰ ਨੇ। ਤਾਂ ਉਸੇ ਤਰ੍ਹਾਂ ਹੀ ਸੱਸੇ ਪਰ ਬਿੰਦੀ ਸ਼ਹੀਦ ਕਰਤਾਰ ਸਿੰਘ। ਤਾਂ ਵੱਡੀ ਗੱਲ ਆ, ਸਾਡੇ ਸਰਾਭਾ ਜੀ ਦੇ ਗਦਰੀ ਬਾਬੇ ਦੀ ਜਿਹੜੇ ਸਰੂਪ ਆ, ਸਾਨੂੰ ਗੁਰੂ ਘਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਤਾਂ ਬਾਬਾ ਦੀਪ ਸਿੰਘ ਜੀ ਦਾ ਸਰੂਪ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਫੂਲਾ ਸਿੰਘ ਜੀ ਬਾਬਾ ਜੀ ਉਹਨਾਂ ਦਾ, ਪੰਜ ਪਿਆਰਿਆਂ ਦਾ ਸਰੂਪ, ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਸਮੇਂ ਦੀ ਤਸਵੀਰ। ਬਕਾਇਦਾ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਜਿਹੜੇ ਬੱਚੇ ਨੇ, ਬਾਬਾ ਜ਼ੋਰਾਵਰ ਸਿੰਘ ਜੀ ਸਾਹਿਬਜ਼ਾਦਾ, ਬਾਬਾ ਫਤਿਹ ਸਿੰਘ ਜੀ ਸਾਹਿਬਜ਼ਾਦਾ, ਤਾਂ ਬਕਾਇਦਾ punjabi ਦੇ ਅੱਖਰਾਂ ਦੇ ਨਾਲ ਜੋੜ ਕੇ ਸਾਡੇ Sikh ਇਤਿਹਾਸ ਦੇ ਜਿਹੜੇ ਸਾਡੇ ਬਾਬੇ ਨੇ, ਸਾਡੇ ਸ਼ਹੀਦ ਨੇ, ਸਾਡੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਸਾਰਿਆਂ ਦਾ ਹੀ ਇਤਿਹਾਸ ਦੇ ਨਾਲ ਜੋੜ ਕੇ ਦਰਸਾਇਆ ਗਿਆ। ਬਹੁਤ ਵੱਡਾ ਉਪਰਾਲਾ ਪਿੰਡ ਵਾਸੀਆਂ ਦਾ ਅਤੇ ਇੱਥੋਂ ਦੇ ਸੇਵਾਦਾਰਾਂ ਦਾ। ਤਾਂ ਨਾਮ ਵੀ ਲਿਖਿਆ ਹੋਇਆ ਬਕਾਇਦਾ ਹਰਦਿਆਲ ਸਿੰਘ ਚੀਮਾ, ਜਿਨ੍ਹਾਂ ਵੱਲੋਂ ਲੱਗਦਾ ਉਪਰਾਲਾ ਕੀਤਾ। ਵੱਡੀ ਇਹ ਉਹਨਾਂ ਦੀ ਸੋਚ ਮੁਤਾਬਕ ਕਹਿ ਸਕਦੇ ਹਾਂ, ਬਹੁਤ ਵੱਡਾ ਉਪਰਾਲਾ ਕੀਤਾ ਹੋਇਆ। ਜ਼ਰੂਰ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਕਿ ਸਾਡੇ ਜਿਹੜੇ ਬੱਚੇ ਨੇ, ਨੌਜਵਾਨ ਨੇ, ਤਾਂ ਉਹਨਾਂ ਨੂੰ punjabi ਦੇ ਨਾਲ ਸੌਖੇ ਤਰੀਕੇ ਨਾਲ ਕਿਵੇਂ ਜੋੜਿਆ ਜਾਵੇ, ਕਿਉਂਕਿ ਵੱਡੇ ਉਪਰਾਲੇ ਕਰਨੇ ਬਣਦੇ ਸੀ, ਤਾਂ ਗੁਰੂ ਘਰ ਦੇ ਵਿੱਚ ਇਹ ਵੱਡਾ ਉਪਰਾਲਾ ਵਾ।